ਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਲੋਕੇਸ਼ਨ ਚੈੱਕ ਕਰੋ, ਕਿੰਨੀ ਸੋਹਣੀ ਗ੍ਰੀਨਰੀ ਦੇ ਨਾਲ ਹਰਾ ਭਰਾ ਸਾਰਾ ਪਾਸੇ ਦੇਖੋ। ਤਾਂ ਦੇਖੋ ਆਹ ਪੱਥਰ 'ਚ ਜਿਹੜੇ ਚੂਨੇ ਪੱਥਰ ਜਿਹੇ ਹੁੰਦੇ ਆ। ਤੇ ਆਹ ਦੇਖੋ ਉਸ ਟਾਈਮ ਦੇ ਆਹ ਗੇਟ ਬਣਿਆ ਹੋਊਗਾ। ਆਹ ਦੇਖੋ ਗੇਟ ਤੇ ਕੁੰਡਾ ਜਿਹਾ ਲੱਗਾ ਹੋਇਆ ਨਾ, ਤਾਂ ਬਲੈਕ ਬੋਰਡ ਬਣਾਏ ਹੋਏ ਛੋਟੇ ਛੋਟੇ ਜਿਹੇ। ਆਹ ਦੇਖੋ ਦਰਸ਼ਨ ਵੀ ਨਾਲ ਹੀ ਨਾਲ ਕਰਾਈ ਜਾਂਦੇ ਆ, ਕਿਉਂਕਿ ਉਹ ਹਜੇ ਪਾਣੀ ਦੇ ਵਿੱਚ ਹੀ ਆ, ਜਿੱਦ ਦੱਸਿਆ ਹੋਇਆ ਪੂਰਾ ਆਹ ਵਾਲਾ। ਇਹ ਤਾਂ ਡੈਮ ਸੁੱਕਣ ਦੇ ਕਰਕੇ ਥੱਲੇ ਆਪਾਂ ਆ ਗਏ, ਨਹੀਂ ਤਾਂ ਆਹ ਸਾਰਾ ਪਾਣੀ ਨਾਲ ਭਰਿਆ ਹੁੰਦਾ, ਉੱਪਰ ਤੱਕ ਪਾਣੀ ਨਾਲ ਭਰਿਆ ਹੁੰਦਾ। ਆਹ ਜਿਹੜਾ ਪੂਰਾ ਨਿਸ਼ਾਨ ਬਣੇ ਹੋਏ ਨਾ, ਆਹ ਦੇਖੋ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ ਗਾਇਜ਼, ਅੱਜ ਤੁਹਾਡੇ ਬਹੁਤ ਹੀ ਖਾਸ ਵਲੌਗ ਲੈ ਕੇ ਆਏ ਜੀ। ਅੱਜ ਆਪਾਂ ਆਏ ਜੀ dholbaha Dam. ਤੁਸੀਂ ਮੇਰੇ ਪਿੱਛੇ ਦੇਖ ਹੀ ਚੁੱਕੇ ਹੋਣੇ ਜਿੱਥੇ ਮੰਦਿਰ ਜਿਹੜਾ ਕਿ ਡੈਮ ਜਿੱਲੇ ਬਣਿਆ ਸੀ ਉਹ ਡੁੱਬ ਚੁੱਕਾ ਸੀ। ਪਾਂਡਵਾਂ ਦੇ ਟਾਈਮ ਦਾ ਮੰਦਿਰ ਹੈ, ਤਕਰੀਬਨ ਪੰਜ ਹਜ਼ਾਰ ਸਾਲ ਪੁਰਾਣਾ ਮੰਦਿਰ ਆ। ਤੇ ਉਹ ਹੁਣ ਪਾਣੀ ਥੋੜਾ ਥੱਲੇ ਘਟਿਆ ਤਾਂ ਥੋੜਾ ਦਿਖ ਰਿਹਾ ਵਾ। ਤੇ ਇੱਕ ਸਕੂਲ ਡੁੱਬਿਆ ਸੀ, ਉਹ ਵੀ ਤੁਹਾਨੂੰ ਦਿਖਾਉਂਦੇ। ਤਕਰੀਬਨ ਪੰਜਾਹ ਸਾਲ ਬਾਅਦ ਉਹ ਸਕੂਲ ਦੇਖਣ ਨੂੰ ਮਿਲਿਆ ਵਾ। ਤੇ ਕੀ ਕੀ ਹੈਗਾ ਹਾਲਾਤ, ਚਲੋ ਤੁਹਾਨੂੰ ਦਿਖਾਉਂਦੇ ਆ। ਵੀਡੀਓ ਨਾਲ ਬਣੇ ਰਹੋ ਤੇ ਚੈਨਲ ਤੇ ਕੋਈ ਨਵਾਂ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ। ਤੇ ਚਲੋ ਚੱਲਦੇ ਆ ਜੀ, ਤੁਹਾਨੂੰ ਦਿਖਾਉਂਦੇ ਆ। ਬਾਕੀ ਮਾਹੌਲ ਚੈੱਕ ਕਰੋ, ਬਹੁਤ ਹੀ ਸੋਹਣਾ ਮਾਹੌਲ ਆ ਜੀ। ਲੋ ਜੀ ਦੇਖੋ ਜੀ, ਤੇ ਸੰਗਤ ਜੀ ਕਰੋ ਦਰਸ਼ਨ, ਤੇ ਤੁਹਾਨੂੰ ਸਾਹਮਣੇ ਹੀ ਦੇਖਣ ਨੂੰ ਮਿਲ ਜੂਗਾ ਤਕਰੀਬਨ। ਉਹ ਦੇਖੋ ਜੀ, ਜਿਹੜਾ ਉਹ ਮੰਦਿਰ ਡੁੱਬਿਆ ਸੀ, ਆਹ ਦੇਖੋ ਜੀ। ਤੇ ਬਿਲਕੁਲ ਇਹ ਹੁਣ ਗੁੰਮ ਜਿਹਾ ਉੱਪਰੋਂ ਦਿਖ ਰਿਹਾ, ਮੈਂ ਤੁਹਾਨੂੰ ਪੂਰਾ ਜ਼ੂਮ ਕਰਕੇ ਦਿਖਾ ਰਿਹਾ ਵਾਂ। ਤੇ ਬਾਕੀ ਜਾਂਦੇ ਆ ਥੱਲੇ, ਦੇਖਦੇ ਆ ਤੇ ਤੁਹਾਨੂੰ ਦਿਖਾਉਂਦੇ ਆ, ਰਸਤਾ ਲੱਭਦੇ ਥੱਲੇ ਜਾਣ ਦਾ। ਤੇ ਲੋ ਜੀ ਸੰਗਤ ਜੀ ਦੇਖੋ ਜੀ, ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਬਾਕੀ ਕੀ ਮਾਹੌਲ ਬਣਦਾ ਵਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਬਾਕੀ ਦੇਖੋ ਡੈਮ ਬਹੁਤ ਹੀ ਸੋਹਣਾ ਡੈਮ ਆ। ਤੇ ਆਹ ਹਿਸਾਬ ਦੇਖੋ ਕਿੰਨੀ ਸੋਹਣੀ ਗ੍ਰੀਨਰੀ ਨਾਲ ਬਿਲਕੁਲ ਭਰਿਆ। ਤੇ ਤਕਰੀਬਨ ਹਜੇ ਧੁੱਪ ਚੜ੍ਹਦੀ ਪਈ ਨਹੀਂ, ਗਰਮੀ ਹਜੇ ਮਹਿਸੂਸ ਨਹੀਂ ਹੋ ਰਹੀ। ਤੇ ਪਾਣੀ ਤਕਰੀਬਨ ਸੁੱਕ ਚੁੱਕਾ ਵਾ। ਤੇ ਚਲੋ ਜਾਂਦੇ ਆ, ਦਿਖਾਉਂਦੇ ਆ ਤੇ ਦੇਖਦੇ ਆ ਜੇ ਕਿਤੋਂ ਰਸਤਾ ਬਣਦਾ ਥੱਲੇ ਉਤਰਨ ਦਾ ਤੇ ਜਾਂਦੇ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਤੇ ਕਾਫੀ ਲੋਕ ਇੱਥੇ ਦੇਖਣ ਵੀ ਆਏ, ਕਿਉਂਕਿ ਜਿਹੜੇ ਇਸ ਤੋਂ ਉੱਜੜ ਕੇ ਗਏ ਸੀ, ਜਿੱਥੇ ਇੱਥੋਂ ਘਰੋਂ ਇੱਥੋਂ ਛੱਡ ਕੇ ਚਲੇ ਗਏ, ਜਿਹੜੇ ਡੈਮ ਬਣਿਆ, ਜਿਨ੍ਹਾਂ ਕਈਆਂ ਦੇ ਪਿੰਡ ਦੇ ਪਿੰਡ 'ਚ ਡੁੱਬ ਚੁੱਕੇ ਸੀ, ਸਕੂਲ ਡੁੱਬ ਚੁੱਕੇ ਸੀ, ਮੰਦਿਰ ਜਿਵੇਂ ਤੁਹਾਨੂੰ ਮੈਂ ਦੱਸ ਚੁੱਕਾ, ਸਕੂਲ ਮੰਦਿਰ ਸਾਰਾ ਦੱਸ ਚੁੱਕਾ ਵਾਂ। ਤੇ ਉਹ ਵੀ ਦੇਖਣ ਆਏ ਸੀ ਤੇ ਕਾਫੀ। ਤੇ ਮੇਰੇ ਇਹ ਸੀ ਮਨ 'ਚ ਕਿ ਜਲਦੀ ਤੋਂ ਮੈਂ ਵੀ ਇੱਕ ਚੀਜ਼ ਦੀ ਵੀਡੀਓ ਬਣਾਵਾਂ, ਤੁਹਾਡੇ ਤੱਕ ਦਿਖਾਵਾਂ, ਕਿਉਂਕਿ ਸਾਡੇ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਬਹੁਤ ਜ਼ਿਆਦਾ ਰਾਜ਼ ਛੁਪੇ ਹੋਏ ਆ, ਬਹੁਤ ਹੀ, ਕਿਉਂਕਿ ਹਿਮਾਚਲ ਦੇ ਨਾਲ ਹੀ ਜੁੜ ਜਾਂਦਾ ਵਾ, ਬਿਲਕੁਲ ਪਹਾੜੀ ਏਰੀਆ ਵਾ ਤੇ ਬਹੁਤ ਹੀ ਵਧੀਆ ਨੇਚਰ ਆ। ਤੁਹਾਨੂੰ ਪਹਾੜ ਦੇਖਣ ਨੂੰ ਮਿਲੂਗੇ, ਬਹੁਤ ਹੀ ਵਧੀਆ ਲੱਗੂਗਾ। ਤੇ ਬਾਕੀ ਤੁਸੀਂ ਮੇਰੇ ਪਿੱਛੇ ਦਾ ਮਾਹੌਲ ਚੈੱਕ ਕਰ ਹੀ ਰਹੇ ਆ। ਅਸੀਂ ਬਾਕੀ ਤੁਹਾਨੂੰ ਪਤਾ ਮੇਲੇ ਦੀ ਵੀਡੀਓ, ਹੋਰ ਇਤਿਹਾਸਿਕ ਜਗ੍ਹਾ ਦੀ ਵੀਡੀਓ ਪਾਉਂਦੇ ਆ, ਤੇ ਇਸ ਕਰਕੇ ਚੈਨਲ ਸਬਸਕ੍ਰਾਈਬ ਕਰ ਲਓ। ਜਿਹੜੇ ਸਾਨੂੰ ਜਾਣਦੇ ਆ ਉਹਨਾਂ ਨੂੰ ਪਤਾ ਵਾ ਕਿਹੜੀ ਕਿਹੜੀ ਵੀਡੀਓ ਪਾਉਂਦੇ। ਜੇ ਕੋਈ ਨਵਾਂ ਚੈਨਲ ਤਾਂ ਜਰੂਰ ਸਬਸਕ੍ਰਾਈਬ ਕਰਿਓ ਤੇ ਸਪੋਰਟ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ ਵੀਡੀਓ ਤਾਂ ਕਿ ਹਰੇਕ ਤੱਕ ਪਹੁੰਚੇ। ਤੇ ਆਪਣੇ ਹੁਸ਼ਿਆਰਪੁਰ ਵਿੱਚ ਕੀ ਕੀ ਮਾਹੌਲ ਆ ਉਹ ਜਰੂਰ ਦਿਖਾਇਆ ਕਰੋ। ਜੇ ਕੋਈ ਹੁਸ਼ਿਆਰਪੁਰ ਤੋਂ ਦੇਖਦਾ ਤਾਂ ਸ਼ੇਅਰ ਜਰੂਰ ਕਰਿਆ ਕਰੋ ਵੀਡੀਓ।
ਤੇ ਬਾਕੀ ਥੱਲੇ ਜਾਣ ਦਾ ਕੋਈ ਮੈਂ ਸਾਧਨ ਦੇਖਦਾ ਵਾਂ, ਕਹਿੰਦੀ ਉਤਰੀਏ। ਤੇ ਬਾਕੀ ਤੁਸੀਂ ਆਹ ਦੇਖੀ ਜਾਓ, ਮਤਲਬ ਕਿਹਾ ਜਾਵੇ ਨਾ ਜੇ ਜਿਹੜਾ ਬੰਦਾ ਨੇਚਰ ਨੂੰ ਪਿਆਰ ਕਰਦਾ ਵਾ ਉਹਲੇ ਮਤਲਬ ਆਹ ਚੀਜ਼ ਦਾ ਵੱਖਰਾ ਨਜ਼ਾਰਾ ਕਿ ਠੰਡੀ ਠੰਡੀ ਹਵਾ ਵਗ ਰਹੀ ਆ, ਮਤਲਬ ਇੰਨਾ ਮਜ਼ਾ ਆ ਰਿਹਾ ਵਾ ਤੇ ਬੜਾ ਸਕੂਨ ਜਿਹਾ ਮਿਲਦਾ ਪਿਆ ਆ ਕੇ। ਤੇ ਕਾਫੀ ਵਧੀਆ ਜਗ੍ਹਾ ਵਾ ਆਪਣੀ ਡਿਸਟ੍ਰਿਕਟ ਹੁਸ਼ਿਆਰਪੁਰ 'ਚ। ਮੈਂ ਕਈ ਵੀਡੀਓ ਬਣਾਈਆਂ, ਥਾਣਾ ਡੈਮ ਦੀਆਂ ਬਣਾਈਆਂ, ਤੇ ਹਟਸ ਵਗੈਰਾ ਬਣੀਆਂ ਹੋਈਆਂ, ਜਿਨ੍ਹਾਂ ਨੇ ਉਹ ਨਹੀਂ ਜਾ ਕੇ ਵੀਡੀਓ ਦੇਖੀ ਉਹ ਵੀ ਦੇਖੋ। ਬਾਕੀ ਮੈਂ ਐਂਡ ਸਕਰੀਨ ਤੇ ਲਾ ਦੂੰਗਾ ਵੀਡੀਓ ਤੇ ਬਾਕੀ ਤੁਹਾਨੂੰ ਦਿਖਾਉਣਾ ਵਾ। ਆਹ ਲਓ ਜੀ, ਬਾਕੀ ਇੱਧਰੋਂ ਤੁਹਾਨੂੰ ਥੋੜਾ ਮਾਹੌਲ ਚੈੱਕ ਆਊਟ ਕਰਾਉਣਾ ਵਾ, ਮਾਹੌਲ ਚੈੱਕ ਕਰੋ ਤੁਸੀਂ। ਤੇ ਆਹ ਲਓ ਜੀ, ਆਹ ਦੇਖੋ ਜੀ, ਆਹ ਜਿਹੜਾ ਸਕੂਲ ਪੂਰਾ ਡੁੱਬ ਚੁੱਕਾ ਸੀ ਤੇ ਆਹ ਤੋਂ ਥੋੜੇ ਥੋੜੇ ਤੁਹਾਨੂੰ ਰੋੜੇ ਇੱਟਾਂ ਦੇਖਣ ਨੂੰ ਮਿਲਦੀਆਂ ਪਈਆਂ ਵਾ। ਤੇ ਜਾ ਕੇ ਦੇ ਦੇਖਦੇ ਆ ਉੱਥੇ ਕੀ ਕਿੱਦਾਂ ਜਾਈਏ। ਬਾਕੀ ਚਲੋ ਦੇਖਦੇ ਆ ਤੇ ਥੋੜਾ ਜਿਹਾ ਮਾਹੌਲ ਦੇਖਦੇ ਕਿੱਦਾਂ ਜਾਣ ਦੀ ਕੋਸ਼ਿਸ਼ ਕਰਦੇ ਆ ਤੇ ਜੇ ਕਿ ਤੁਹਾਨੂੰ ਜਾ ਕੇ ਉਹ ਜਗ੍ਹਾ ਦਿਖਾ ਕੇ ਆਈਏ। ਤੇ ਇਹ ਪੂਰਾ ਪਾਣੀ ਨਾ ਤੁਹਾਨੂੰ ਦੱਸਾਂ, ਪੂਰਾ ਇੱਥੇ ਤੱਕ ਪਾਣੀ ਭਰ ਜਾਂਦਾ। ਆਹ ਸਾਰਾ ਦੇਖੋ ਲਾਈਨ ਬਣੀ ਹੋਈ ਨਾ, ਦੇਖੋ ਇਹ ਸਾਰਾ ਉੱਪਰ ਤੱਕ, ਇਹ ਤੋਂ ਵੀ ਕਈ ਵਾਰ ਉੱਪਰ ਹੋ ਜਾਂਦਾ ਕਾਫੀ। ਤੇ ਤੁਸੀਂ ਦੇਖ ਸਕਦੇ ਆ ਤੇ ਕਿੰਨਾ ਮਤਲਬ ਪਾਣੀ ਦਾ ਸਤਰ ਥੱਲੇ ਚੱਲ ਚੁੱਕਾ, ਮਤਲਬ ਕਿੰਨਾ ਮਤਲਬ ਸਤਰ, ਮਤਲਬ ਕਹਿਣ ਦਾ ਭਾਵ ਕਿ ਕਿੰਨਾ ਪਾਣੀ ਘਟ ਚੁੱਕਾ ਵਾ ਤੇ ਕਾਫੀ ਪਾਣੀ ਡਾਊਨ ਹੋ ਚੁੱਕਾ ਵਾ। ਤੇ ਬਾਕੀ ਤੁਸੀਂ ਦੇਖੋ ਤੇ ਕਾਫੀ ਜ਼ਿਆਦਾ ਇਹ ਚੀਜ਼ਾਂ ਨੂੰ ਦੇਖਣਾ ਚਾਹੀਦਾ, ਕਿਉਂਕਿ ਇਹ ਚੀਜ਼ਾਂ ਜਿਵੇਂ ਜਿਵੇਂ ਸਮਾਂ ਬੀਤਦਾ ਜਾ ਰਿਹਾ ਵਾ, ਸਾਡੇ ਜਿਹੜੇ ਅੱਗੇ ਲੋਕਾਂ ਨੂੰ ਇਤਿਹਾਸ ਦਾ ਪਤਾ ਨਹੀਂ ਹੈਗਾ, ਕਈ ਚੀਜ਼ਾਂ ਦਾ ਹੈਗਾ। ਕਿਉਂਕਿ ਦੇਖੋ ਆਹ ਇਤਿਹਾਸਿਕ ਇਹ ਮੰਦਿਰ ਆ ਜੀ, ਇਹ ਦੇਖੋ ਸ਼ਿਵ ਮੰਦਿਰ ਆ ਜੀ, ਇਤਿਹਾਸਿਕ ਤਕਰੀਬਨ ਪੰਜ ਹਜ਼ਾਰ ਸਾਲ ਪੁਰਾਣਾ ਮੰਦਿਰ ਆ ਜੀ। ਦੇਖੋ ਹੁਣ ਥੋੜਾ ਦਿਖ ਰਿਹਾ ਗੁੰਮ ਜਿਹਾ, ਤੇ ਇਹ ਹਿਸਾਬ ਲਾ ਲਓ ਕਿੰਨਾ ਥੱਲੇ ਡੂੰਘਾ ਹੋਊਗਾ ਕਿ ਸਿਰਫ ਸਾਨੂੰ ਉੱਪਰੋਂ ਮੰਦਿਰ ਦਾ ਗੁੰਮ ਦੇਖਣ ਨੂੰ ਮਿਲਦਾ। ਤੇ ਇਹਨੂੰ ਤਾਂ ਕੁਝ ਨਹੀਂ ਹੋਇਆ, ਪਰ ਸਕੂਲ ਦਾ ਇੱਟਾਂ ਦੇਖਣ ਨੂੰ ਮਿਲ ਰਹੀਆਂ ਵਾ ਜਿਹੜਾ ਉੱਥੇ ਡੁੱਬਿਆ ਸੀ। ਤੇ ਦੇਖੋ ਕਾਫੀ ਵੱਡਾ ਸਕੂਲ ਹੋਊਗਾ ਹਨਾ। ਤੇ ਆਹ ਦੇਖੋ ਬਾਉਂਡਰੀ ਬਣੀ ਹੋਈ ਆ ਹਨਾ। ਤੇ ਚਲੋ ਦੇਖਦੇ ਆ ਉਧਰ ਸਾਈਡ, ਉਧਰ ਸਾਈਡ ਦੇਖੋ ਮੱਝਾਂ ਗਾਵਾਂ ਚਰਦੀਆਂ ਪਈਆਂ ਵਾ। ਲਓ ਜੀ ਦੇਖੋ ਜੀ, ਤਾਂ ਥੱਲੇ ਉਹ ਦੇਖੋ ਜੀ ਕਿਸ਼ਤੀਆਂ ਵਾਲੇ ਤੇ ਅੰਕਲ ਹੁਣੀ ਘੁੰਮ ਰਹੇ ਆ। ਤੇ ਤੇ ਚਲੋ ਦੇਖਦੇ ਆ। ਦੇਖੋ ਜੀ ਸੰਗਤ ਜੀ, ਵਾਹ ਜੀ ਵਾਹ। ਤੇ ਬਾਕੀ ਜਾ ਕੇ ਥੱਲੇ ਜਾ ਕੇ ਦੇਖਦੇ ਆ ਕੀ ਮਾਹੌਲ ਆ, ਕੀ ਬਣਦਾ ਵਾ। ਤੇ ਚਲੋ ਚੱਲਦੇ ਆ ਥੱਲੇ ਜਾ ਕੇ ਤੁਹਾਨੂੰ ਉਹ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਬਾਕੀ ਤੁਸੀਂ ਦੇਖੋ ਆਲੇ ਦੁਆਲੇ ਪਹਾੜ ਹੀ ਪਹਾੜ ਤੁਹਾਨੂੰ ਦੇਖਣ ਨੂੰ ਮਿਲੂਗੇ। ਆਹ ਦੇਖੋ ਸਾਰੇ ਪਹਾੜ ਪਹਾੜ ਇੱਧਰ, ਆਹ ਦੇਖੋ ਗ੍ਰੀਨਰੀ, ਮਤਲਬ ਤੁਹਾਨੂੰ ਕਿਹਾ ਜਾਵੇ ਨਾ ਮਤਲਬ ਇੱਕ ਸਕੂਨ ਮਿਲਦਾ। ਆਹ ਦੇਖੋ ਸਾਰੇ ਪਾਸੇ ਗ੍ਰੀਨਰੀ ਗ੍ਰੀਨਰੀ ਹੈ ਸਾਰੇ ਪਾਸੇ। ਇੱਧਰ ਆ ਢੋਲਵਾ ਪਿੰਡ ਆ ਸਾਰਾ। ਆਹ ਦੇਖੋ ਜੀ ਜਿਹੜੀ ਕਿ ਪਹਾੜ ਪਹਾੜਾਂ ਵਿੱਚ ਵਸਿਆ ਹੋਇਆ ਜੀ। ਤੇ ਚਲੋ ਦੇਖਦੇ ਹਾਂ, ਚੱਲਦੇ ਹਾਂ ਥੱਲੇ। ਚਲੋ ਜੀ ਦੇਖੋ ਥੱਲੇ ਦਾ ਨਜ਼ਾਰਾ ਦੇਖੋ ਜੀ, ਤੇ ਦੇਖੋ ਮਾਹੌਲ ਚੈੱਕ ਕਰੋ ਜੀ।
ਕਿੰਨਾ ਪਾਣੀ ਘਟ ਚੁੱਕਾ ਦੇਖ ਲਓ ਹਨਾ। ਤੇ ਉਹ ਦੇਖੋ ਸਾਹਮਣੇ ਲੋਕੀ ਇੱਦਾਂ ਰਹਿੰਦੇ ਆ ਝੁੱਗੀਆਂ ਬਣਾ ਕੇ, ਤੇ ਜਿੱਦਾਂ ਕੋਈ ਡੈਮ ਦੀ ਰਾਖੀ ਵੀ ਕਰਦੇ ਆ ਨਾ। ਤੇ ਸਾਹਮਣੇ ਤੇ ਗਾਵਾਂ ਚਰਦੀਆਂ ਪਈਆਂ ਵਾ। ਚਲੋ ਜਾਣ ਦੀ ਥੱਲੇ ਕਰਦੇ ਤਿਆਰੀ, ਪਰ ਇੱਥੇ ਤੱਕ ਪੌੜੀਆਂ ਵਾ ਤੁਹਾਨੂੰ ਮਿਲ ਜੂਗੀਆਂ, ਤਾਂ ਥੱਲੇ ਤੁਹਾਨੂੰ ਬੜੇ ਸੰਭਲ ਕੇ ਤੁਰਨਾ ਪੈਣਾ ਬਿਲਕੁਲ ਆਰਾਮ ਦੇ ਨਾਲ, ਕਿਉਂਕਿ ਪੱਥਰ ਆ, ਤਿਲਕੀ ਵੀ ਹੋ ਸਕਦੇ ਆ। ਤੇ ਚਲੋ ਜਾਣ ਦੀ ਕੋਸ਼ਿਸ਼ ਕਰਦੇ ਆ, ਬੜੇ ਆਰਾਮ ਨਾਲ ਥੱਲੇ ਉਤਰਨਾ ਪੈਣਾ, ਬੜੇ ਆਰਾਮ ਨਾਲ। ਲਓ ਜੀ, ਤੇ ਬਿਲਕੁਲ ਪੈਰ ਜਿੱਦਾਂ ਕਹੀਏ ਨਾ ਪੱਥਰਾਂ ਦੇ ਨਾਲ ਬੜੇ ਹਿਸਾਬ ਨਾਲ ਤੁਰਨਾ ਪੈਂਦਾ ਵਾ, ਕਿਉਂਕਿ ਦੇਖਿਆ ਜਾਵੇ ਤਾਂ ਹੈ ਤਾਂ ਥੋੜ੍ਹਾ ਮਤਲਬ ਐਂ ਹੀ ਆ, ਰਿਸਕੀ ਜਿਹਾ ਹੀ ਆ, ਕਿਉਂਕਿ ਪੱਥਰ ਹੈ, ਤਿਲਕ ਜਾਂਦੇ ਹੁੰਦੇ ਆ। ਤੇ ਚਲੋ ਦੇਖਦੇ ਥੋੜ੍ਹਾ ਥੱਲੇ ਹੋਰ ਜਾ ਕੇ, ਬੜੇ ਹਿਸਾਬ ਨਾਲ ਪੈਰ ਰੱਖਣੇ ਪੈਂਦਾ ਵਾ। ਦੇਖੋ ਪੈਰ ਨਾ ਮਾੜਾ ਮਾੜਾ ਸਲਿੱਪ ਕਰ ਰਿਹਾ। ਤੇ ਚਲੋ ਦੇਖਦੇ ਹਾਂ ਥੋੜ੍ਹਾ ਅੱਗੇ ਜਾ ਕੇ। ਤੇ ਲਓ ਜੀ ਸੰਗਤ ਜੀ, ਦੇਖੋ ਆਪਾਂ ਕਿੰਨੀ ਲਾਗੇ ਆ ਗਏ। ਆਹ ਦੇਖੋ ਜੀ, ਤੇ ਮੇਰੇ ਪਿੱਛੇ ਦੇਖੋ, ਤੇ ਆਪਾਂ ਉਹ ਪੌੜੀਆਂ ਤੋਂ ਤੁਰ ਕੇ ਆਏ ਹੋਏ ਆ ਪਿੱਛੇ। ਚਲੋ ਜੀ ਸੰਗਤ ਜੀ, ਦੇਖੋ ਚੈੱਕ ਕਰੋ ਜੀ। ਤੇ ਲੋ ਜੀ ਦੇਖੋ, ਆਹ ਦੇ ਆਹ ਕਿਸ਼ਤੀ ਟੁੱਟ ਚੁੱਕੀ ਹੈ ਪੂਰੀ ਤਰ੍ਹਾਂ ਦੇ, ਗਾ ਜੰਗ ਲੱਗਾ ਹੋਇਆ ਇਹਨੂੰ, ਰੱਸੀਆਂ ਬੰਨੀਆਂ ਹੋਈਆਂ ਇਹਦੇ। ਲੋ ਜੀ ਦੇਖੋ ਸੰਗਤੋ। ਤੇ ਅੱਜ ਮੈਂ ਇਕੱਲਾ ਹੀ ਆਇਆ, ਕਿਉਂਕਿ ਐ ਨਹੀਂ ਥੋੜਾ ਘਰ ਕੰਮ ਸੀ, ਤੇ ਮੈਂ ਕਿਹਾ ਅੱਜ ਮੈਂ ਜਾ ਕੇ ਆਉਣਾ, ਮੈਂ ਇਕੱਲਾ ਹੀ ਅੱਜ ਆਇਆ ਵਾਂ। ਤੇ ਮੈਂ ਕਿਹਾ ਤੁਹਾਨੂੰ ਚੀਜ਼ਾਂ ਦਿਖਾ ਦੀ। ਕੰਡੇ ਲੱਗ ਗਏ ਆ ਆਹ ਜਿਹੜੇ ਕੰਡੇ ਨਾ ਆਹ ਵਾਲੇ ਲੱਗ ਗਏ। ਤੇ ਚਲੋ ਤੁਹਾਨੂੰ ਦਿਖਾਉਣਾ ਵਾ। ਤਕਰੀਬਨ ਉਹ ਦੇਖੋ ਮੈਂ ਕਿੰਨੀ ਉੱਚੋਂ ਆਇਆ, ਉੱਪਰੋਂ ਆਇਆ ਬੜਾ ਹਿਸਾਬ ਕਿਤਾਬ ਨਾਲ ਹੌਲੀ ਹੌਲੀ। ਤੇ ਹਿਸਾਬ ਲਾਓ ਪਾਣੀ ਦੇਖੋ ਕਿੰਨਾ ਉੱਚਾ, ਉੱਚੀ ਮਤਲਬ ਕਿੰਨਾ ਉੱਚਾ ਪਾਣੀ ਆਉਂਦਾ ਹੋਊਗਾ। ਤੇ ਥੱਲੇ ਆਉਂਦੇ ਆਉਂਦੇ ਪੈਰ ਥੱਲੇ ਥੱਲੇ ਵੱਧਦੇ ਵੱਧਦੇ ਆਇਆ, ਤੇ ਹਲਕਾ ਹਲਕਾ ਨਾ ਜਿਵੇਂ ਕਿ ਸਾਹ ਨਾ ਮਾੜਾ ਮਾੜਾ ਹੋਣ ਲੱਗ ਪਿਆ, ਫੁੱਲਣ ਲੱਗ ਪਿਆ। ਚਲੋ ਜੀ ਦੇਖੋ ਜੀ, ਬਾਕੀ ਮਾਹੌਲ ਚੈੱਕ ਕਰੋ ਤੁਸੀਂ। ਚਲੋ ਜੀ ਸੰਗਤ ਜੀ, ਸਾਹਮਣੇ ਉਹ ਤਾਂ ਦਿਖਾਉਂਦੇ ਆ। ਤੇ ਤੇ ਹਜੇ ਮੀਂਹ ਮੂੰਹ ਤਾਂ ਨਹੀਂ ਇੰਨੇ ਆਏ, ਤੇ ਤਕਰੀਬਨ ਪਾਣੀ ਸਾਰਾ ਭਰ ਜਾਣਾ। ਤਾਂ ਚਲੋ ਦੇਖਦੇ ਆ ਥੱਲੇ ਦੇਖੋ ਪਾਣੀ ਆ। ਲੋ ਜੀ ਸੰਗਤ ਜੀ, ਹਾਂ ਲੋ ਜੀ, ਉਹ ਦੇਖੋ ਕਈ ਜੰਗਲੀ ਜਾਨਵਰ ਵੀ ਆ, ਬੜੇ ਹਿਸਾਬ ਕਿਤਾਬ ਨਾਲ ਉਤਰਨਾ ਚਾਹੀਦਾ। ਦੇਖ ਥੱਲੇ ਪੂਰੀ ਦਲਦਲ ਜੀ ਆ ਐ ਨੂੰ। ਤੇ ਦੇਖੋ ਸੰਗਤੋਂ, ਦੇਖ ਲਓ ਕਿੰਨਾ ਪਾਣੀ ਉਧਰ ਨੂੰ ਚੱਲ ਜਾਂਦਾ ਹੋਊਗਾ। ਆਹ ਐ ਪਾਣੀ ਪੂਰਾ ਚੜ ਜਾਂਦਾ ਉਹਨੂੰ। ਤੇ ਦੇਖੋ ਸੰਗਤੋਂ, ਤੇ ਕਿੰਨੇ ਜ਼ਿਆਦਾ ਰਿਸਕ ਲੈ ਕੇ ਆਪਾਂ ਆਏ ਆ ਥੱਲੇ, ਤੇ ਇਸ ਕਰਕੇ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਆ, ਵੱਧ ਤੋਂ ਵੱਧ। ਤੇ ਬਾਕੀ ਤੁਹਾਨੂੰ ਇਹ ਚੀਜ਼ ਦਿਖਾਉਣੀ ਸੀ, ਕਾਫੀ ਦਿਨਾਂ ਤੋਂ ਐਂ ਚੱਲਦਾ ਸੀ ਪਲਾਨ। ਤੇ ਆਹ ਦੇਖੋ ਜਾਲ, ਇਹਦਾ ਮੱਛੀਆਂ ਮੁੱਛੀਆਂ ਫੜਦੇ ਨਾ, ਜਾਲ ਰੱਖੇ ਹੋਏ ਆ। ਤਾਂ ਬਾਕੀ ਆਹ ਦੇਖੋ ਪਹਾੜਾਂ ਦੇ ਵਿੱਚ ਆਪਾਂ ਘੁੰਮਦੇ ਪਏ ਆ। ਹਾਂ ਲੋ ਜੀ, ਦਲਦਲ ਜੀ ਦੇਖੋ ਕਿੰਨੀ ਹੈ। ਲੋ ਜੀ ਸੰਗਤ ਜੀ, ਚੈੱਕ ਕਰੋ ਤੁਸੀਂ ਮਾਹੌਲ ਦੇਖੋ ਤੁਸੀਂ। ਆ ਸਾਰੇ ਸਕੂਲ ਦੀਆਂ ਇੱਟਾਂ ਜਿਹੜੇ ਢਾਹ ਚੁੱਕਾ ਸਾਰਾ ਪਾਣੀ ਦੇ ਵਿੱਚ। ਆਹ ਦੇਖੋ, ਆਪਾਂ ਮਤਲਬ ਇੰਨਾ ਪਾਣੀ ਦੀ ਖਾਰ ਹੁੰਦੀ ਆ, ਮਤਲਬ ਸਫੇਦਿਆਂ ਦੀ ਨਾ, ਮਤਲਬ ਜੜ੍ਹਾਂ ਹਿਲਾਈਆਂ ਉਹ ਪਾਣੀ ਕਿੱਥੇ ਕਰ ਜਾਂਦਾ, ਬਹੁਤ ਜ਼ਿਆਦਾ ਪਾਣੀ ਮਤਲਬ ਹੋ ਜਾਂਦਾ ਬਹੁਤ ਜ਼ਿਆਦਾ। ਇਹ ਤਾਂ ਡੈਮ ਸੁੱਕਣ ਦੇ ਕਰਕੇ ਥੱਲੇ ਆਪਾਂ ਆ ਗਏ, ਨਹੀਂ ਤਾਂ ਆਹ ਸਾਰਾ ਪਾਣੀ ਨਾਲ ਭਰਿਆ ਹੁੰਦਾ, ਉੱਪਰ ਤੱਕ ਪਾਣੀ ਨਾਲ ਭਰਿਆ ਹੁੰਦਾ। ਆਹ ਜਿਹੜਾ ਪੂਰਾ ਨਿਸ਼ਾਨ ਬਣੇ ਹੋਏ ਨਾ, ਆਹ ਦੇਖੋ, ਇਹ ਸਾਰਾ ਪਾਣੀ ਨਾਲ ਭਰਿਆ ਹੁੰਦਾ। ਤੇ ਆ ਪੋਲ, ਆ ਜਿਹੜੇ ਜੇ ਪੋਲ ਖੜੇ ਕੀਤੇ ਹੋਏ ਨਾ, ਇਹ ਸਾਰੇ ਇਹ ਵੀ ਬਿਲਕੁਲ ਉਹਦੇ ਨਾਲ ਹੁੰਦੇ ਆ, ਪਾਣੀ ਦੇ ਡੁੱਬੇ ਹੁੰਦੇ ਪੂਰੇ। ਦੇਖ ਲਓ ਹਿਸਾਬ ਨਾਲ ਪੋਲ ਕਿੱਡੇ ਵੱਡੇ ਆ, I think ਜੇ ਤੁਹਾਨੂੰ ਦਿਖਦੇ ਹੋਣ ਤਾਂ। ਤੇ ਚਲੋ ਜੀ ਸੰਗਤ ਜੀ ਦੇਖੋ, ਲੋ ਜੀ ਆਪਾਂ ਹੁਣ ਬਿਲਕੁਲ ਲਾਗੇ ਆ ਚੁੱਕੇ ਆ ਜਿੱਥੇ ਸਕੂਲ ਡੁੱਬਿਆ ਵਾ। ਦਿਖਾਉਣਾ ਤੁਹਾਨੂੰ। ਮੈਂ ਕਿਹਾ ਵੀਡੀਓ ਨਹੀਂ ਕੱਟਣੀ, ਡਾਇਰੈਕਟ ਇੱਦਾਂ ਚੱਲਣ ਦੇਣੀ ਆਪਾਂ, ਕਿ ਤੁਹਾਨੂੰ ਕੋਈ ਚੀਜ਼ ਮਿਸ ਨਾ ਹੋਵੇ, ਇਸ ਕਰਕੇ। ਆਹ ਦੇਖੋ ਪਾਣੀ ਦੇ ਨਾਲ ਨਾ ਇਹਦਾ ਸੁੱਕਣ ਦੇ ਨਾਲ ਦਾ ਥੋੜ੍ਹਾ ਠੀਕ ਹੈ, ਨਹੀਂ ਤਾਂ ਦੇਖੋ ਸਾਰੀ ਦਲਦਲੀ ਆ। ਤੇ ਉਹਦੇ ਲਈ ਆਪਾਂ ਇੰਨੀ ਦੂਰੋਂ ਆ ਚੁੱਕੇ ਆ ਆਪਾਂ ਘੁੰਮਦੇ ਘੁੰਮਦੇ। ਤੇ ਹੁਣ ਤੁਹਾਨੂੰ ਸਕੂਲ ਦਿਖਾਉਂਦੇ ਆ, ਉਹ ਸਕੂਲ ਦੇ ਦਰਸ਼ਨ ਕਰਾਉਂਦੇ ਆ। ਆਹ ਦੇਖੋ ਸਕੂਲ ਦੀਆਂ ਇੱਟਾਂ ਕਿੱਦਾਂ ਪਈਆਂ ਹਜੇ ਵੀ। ਤੇ ਲੋ ਸੰਗਤ ਜੀ ਦੇਖੋ, ਤੇ ਆਹ ਦੇਖੋ ਜੀ ਉਹੀ ਸਕੂਲ ਦੀਆਂ ਪੁਰਾਣੀਆਂ ਇੱਟਾਂ। ਆਹ ਦੇਖੋ ਕਿੰਨੀ ਪੁਰਾਣੀ ਇੱਟਾਂ, ਤੇ ਆਹ ਜਿਹੜੇ ਥੰਮ ਜੇ ਖੜੇ ਕੀਤੇ ਹੋਊਗੇ, ਆਹ ਦੇਖੋ ਕਿੰਨੀ ਪੁਰਾਣੀ ਇੱਟ ਆ ਇਹ। ਆਹ ਲਓ ਜੀ ਦੇਖੋ ਸੰਗਤੋ ਕਿੰਨੀ ਪੁਰਾਣੀ ਇੱਟ ਆ ਇਹ, ਕਿੰਨੀ ਪੁਰਾਣੀ ਇੱਟ ਆ। ਦੇਖੋ ਆਹ ਪੱਥਰ 'ਚ ਜਿਹੜੇ ਚੂਨੇ ਪੱਥਰ ਜਿਹੇ ਹੁੰਦੇ ਆ, ਇੱਟਾਂ ਤੇ ਚੂਨੇ ਪੱਥਰਾਂ ਦੇ ਬਣਾਏ ਹੋਏ ਥੰਮ ਜੇ ਕੁਛ ਬਣਾਏ ਹੋਊਗੇ ਉਸ ਟਾਈਮ ਦੇ ਵਿੱਚ, ਪੁਰਾਣੇ ਟਾਈਮ ਦੇ ਵਿੱਚ, ਤਕਰੀਬਨ ਪੰਜਾਹ ਸੱਠ ਸਾਲ ਪੁਰਾਣੀ ਆ ਗੱਲ ਇਹ। ਤੇ ਦੇਖੋ ਜੀ ਪਾਣੀ ਦੇ ਵਿੱਚ ਮੈਨੂੰ ਆਵਾਜ਼ ਜਿਹੀ ਆਈ, ਕੋਈ ਜਾਨਵਰ ਗਿਆ ਬੜੀ ਤੇਜ਼ੀ ਨਾਲ ਇੱਧਰ ਨੂੰ, ਤੇਜ਼ੀ ਨਾਲ। ਤੇ ਚਲੋ ਆਪਾਂ ਜਲਦੀ ਜਲਦੀ ਥੋੜੀ ਕਵਰ ਕਰ ਦਈਏ, ਕਿਉਂਕਿ ਪਾਣੀ ਕੁਛ ਕਹਿ ਨਹੀਂ ਸਕਦੇ, ਕਿਉਂਕਿ ਆਹ ਦੇਖੋ ਪੂਰਾ ਦਲਦਲੀ ਜਿਹੀ ਆ, ਕੁਛ ਕਹਿ ਨਹੀਂ ਸਕਦੇ ਕੋਈ ਜਾਨਵਰ ਜੂਨਵਰ ਦਾ ਵੀ ਹੈ ਨਾ। ਤੇ ਆਪਾਂ ਚਲੋ ਤੁਹਾਨੂੰ ਉੱਧਰ ਸਾਈਡ ਉਹ ਦੇਖੋ, I think ਤੁਹਾਨੂੰ ਦਿਖੀ ਹੋਈ ਬਾਹਰ, ਉਹਦੇ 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 ਵਿੱਚ ਜਾਨਵਰ ਜੂਨਵਰ ਹੋਣੇ ਆ, ਆਪਾਂ ਤੁਹਾਨੂੰ ਦਿਖਾ ਰਹੇ ਆ। ਆਵਾਜ਼ ਕਿੱਦਾਂ ਆਉਂਦੀ ਪਈ ਹੈ। ਚਲੋ ਓਏ ਸੰਗਤ ਜੀ, ਉਹ ਜੀ ਦੇਖੋ ਜੀ ਕਿੱਦਾਂ ਆਵਾਜ਼ ਆ ਰਹੀ, ਕਿੱਦਾਂ ਠਕ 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 ਠਕ। ਆਹ ਦੇਖੋ ਪੁਰਾਣੇ ਥੰਮ ਜੇ ਬਣੇ ਹੋਏ। ਤੇ ਚਲੋ ਹੁਣ ਉਧਰ ਸਾਈਡ ਜਾ ਕੇ ਆਉਂਦੇ ਹਾਂ, ਦੇਖ ਕੇ ਆਉਂਦੇ ਆ ਕੀ ਮਾਹੌਲ ਆ। ਆਹ ਲਓ ਜੀ, ਦੇਖੋ ਜੀ ਇੱਟਾਂ ਕਿੱਦਾਂ ਖਿਲ ਰਹੀਆਂ ਹੋਈਆਂ। ਅਰੇ ਹਲਕਾ ਹਲਕਾ ਪੈਰ, ਹਲਕਾ ਹਲਕਾ ਪੈਰ ਜਾਂਦਾ, ਹਲਕਾ ਜਿਹਾ ਬੇਮਲੂਮਾ ਜਿਹਾ। ਤੇ ਚਲੋ ਦਿਖਾਉਂਦੇ ਆ ਤੁਹਾਨੂੰ। ਤੇ ਤਕਰੀਬਨ ਬਿਲਕੁਲ ਅਸੀਂ ਵਿੱਚੋਂ ਵਿੱਚ ਖੜੇ ਆ ਜੀ। ਉਹ ਦੇਖੋ ਛੱਤ ਡਿੱਗੀ ਹੋਈ, ਉਹ ਦੇਖੋ, ਉਹ ਵੀ ਦਿਖਾਉਣਾ ਤੁਹਾਨੂੰ। ਇੱਧਰ ਵੀ ਤੁਹਾਨੂੰ ਦਿਖਾ ਦਵਾਂ। ਲੋ ਜੀ ਸੰਗਤ ਜੀ ਦੇਖੋ, ਹਾਂ ਹਾਂ ਹਾਂ, ਦੇਖੋ ਸੰਗਤ ਜੀ ਪੁਰਾਣੀਆਂ ਇੱਟਾਂ ਥੰਮ, ਉਹ ਦੇਖੋ, ਦੇਖੋ ਜੀ ਚੂਨੇ ਪੱਥਰ ਵਾਲੀ ਇੱਟਾਂ ਨਹੀਂ ਹੁੰਦੀ ਉੱਧਰ ਹੀ ਇੱਟਾਂ ਉਹਦੇ ਵਿੱਚ ਬੜੀ ਮੋਟੀਆਂ ਉਹਦੇ। ਦੇਖੋ ਵਾਹ ਜੀ ਵਾਹ। ਲੋ ਸੰਗਤ ਜੀ ਦੇਖੋ, ਆਹ ਦੇਖੋ ਜਿਹੜੀ ਛੱਤ ਡਿੱਗੀ ਸੀ, ਤੁਹਾਨੂੰ ਥੋੜਾ ਜ਼ੂਮ ਕਰਕੇ ਦਿਖਾਉਣਾ। ਤੇ ਦੇਖੋ ਜੀ ਸੰਗਤ ਜੀ, ਮਤਲਬ ਕਿੰਨੀ ਚੀਜ਼ਾਂ ਦਾ ਨੁਕਸਾਨ ਹੋਇਆ ਹੋਊਗਾ। ਦੇਖੋ ਉਸ ਟਾਈਮ ਕਿੱਦਾਂ ਨਾ ਜਿਹੜੇ ਜਿਹੜੇ ਇਸ ਜਗ੍ਹਾ ਤੋਂ ਪੜ੍ਹ ਕੇ ਗਏ ਹੋਊਗੇ ਹਨਾ। ਇਹ ਦੇਖੋ ਆਰੇ ਫਰਸ਼ ਬਣਿਆ ਹੋਇਆ। ਆ ਲਓ ਜੀ ਕਿੱਡਾ ਵੱਡਾ ਸਕੂਲ ਹੋਊਗਾ। ਦੇਖੋ ਇੱਥੋਂ ਲੈ ਕੇ ਏਡਾ ਵੱਡਾ ਸਕੂਲ ਹੋਣਾ, ਬਾਕੀ ਅੱਧਾ ਜਿਹੜਾ ਰੋਡ ਵੀ ਜਿੱਦਾਂ ਗਿਆ ਹੋਊਗਾ। ਆਹ ਲਓ ਜੀ ਦੇਖੋ ਸੰਗਤ ਜੀ, ਵਾਹ ਜੀ ਵਾਹ। ਤੇ ਆਹ ਦੇਖੋ ਉਸ ਟਾਈਮ ਦੇ ਆਹ ਗੇਟ ਬਣਿਆ ਹੋਊਗਾ। ਆਹ ਦੇਖੋ ਗੇਟ ਤੇ ਕੁੰਡਾ ਜਿਹਾ ਲੱਗਾ ਹੋਇਆ ਨਾ, ਤੁਹਾਨੂੰ ਦਿਖਾਉਣਾ ਥੋੜਾ ਜ਼ੂਮ ਕਰਕੇ ਆਹ ਵਾਲਾ। ਤੇ ਨਾਲ ਫਿਰ I think ਫਿਰ ਬਲੈਕ ਬੋਰਡ ਬਣਾਏ ਹੋਏ ਛੋਟੇ ਛੋਟੇ ਜਿਹੇ। ਆਹ ਦੇਖੋ, ਆਹ ਦੇਖੋ ਕਈਆਂ ਨੇ ਕੁਛ ਲਿਖਿਆ ਵੀ ਹੈਗਾ ਬਟ ਕਲੀਅਰ ਨਹੀਂ ਹੈਗਾ, ਖਰੇ ਪ੍ਰਿਆ ਲਿਖਿਆ ਕਿਸੇ ਨੇ, ਕੋਈ ਆ ਕੇ ਲਿਖ ਗਿਆ ਹੋਊਗਾ I think. ਤੇ ਦੇਖੋ ਲਓ ਜੀ, ਤੇ ਕਾਫੀ ਉੱਚਾ ਦੇਖੋ, ਤੁਸੀਂ ਹਿਸਾਬ ਲਾ ਲਓ। ਤੇ ਉਹ ਸਾਹਮਣੇ ਤੁਹਾਨੂੰ ਮੰਦਿਰ ਦੇ ਦਰਸ਼ਨ ਵੀ ਨਾਲ ਹੀ ਨਾਲ ਕਰਾਈ ਜਾਂਦੇ ਆ, ਕਿਉਂਕਿ ਉਹ ਹਜੇ ਪਾਣੀ ਦੇ ਵਿੱਚ ਹੀ ਆ ਤੇ ਕਾਫੀ ਹਜੇ ਡੂੰਘਾ ਇਹ ਪਾਣੀ ਆ, ਕਾਫੀ ਮਤਲਬ ਡੂੰਘਾਈ ਦੇ ਵਿੱਚ ਆ। ਤੇ ਆਹ ਦੇਖੋ ਜੀ ਕਿੱਦਾਂ ਇੱਟਾਂ ਖਿਲ ਰਹੀਆਂ ਹੋਈਆਂ, ਕਿਸੇ ਨੇ ਨਾਂ ਲਿਖਿਆ ਹੋਇਆ ਦੇਖੋ।
ਆਹ ਲਓ ਜੀ, ਆਹ ਦੀ ਆਵਾਜ਼ਾਂ ਕਿੱਦਾਂ ਆਉਂਦੀਆਂ ਪਈਆਂ। ਆਹ ਦੇਖੋ ਸੰਗਤ ਜੀ, ਆਹ ਦੇਖੋ, ਹਜੇ ਵੀ ਮੁੱਢ ਵਿੱਚ ਧੱਸਿਆ ਹੋਇਆ ਪੂਰਾ ਆਹ ਵਾਲਾ। ਤੇ ਦੇਖੋ, ਪੂਰਾ ਪਾਣੀ 'ਚ ਡੁੱਬਣ ਦੇ ਕਰਕੇ ਤਾਂ ਵੀ ਦੇਖੋ ਗਲਿਆ ਨਹੀਂ ਉਹ। ਆਹ ਦੇਖੋ ਕਿੰਨਾ ਪੁਰਾਣੀ, ਮੈਂ ਪੈਰ ਹਿਲਾ ਕੇ ਵੀ ਦੇਖਦਾ ਪਿਆ ਵਾਂ। ਆਹ ਦੇਖੋ, ਫੇਰ ਹਿਲਾ ਕੇ ਦੇਖੋ ਨਾ ਤੇ ਬਿਲਕੁਲ ਦੇਖੋ ਹਿਲਦਾ ਨਹੀਂ ਹੈਗਾ। ਤੇ ਅੱਧੀ ਉੱਧਰ ਆ ਦੇਖੋ। ਤੇ ਸੰਗਤ ਜੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਨਾ ਕਿ ਹਰੇਕ ਤੱਕ ਇਹ ਵੀਡੀਓ ਪਹੁੰਚ ਜਾਵੇ। ਦੇਖੋ, ਇੱਧਰ ਵੀ ਦੇਖੋ, ਆ ਵੀ ਦੇਖੋ ਬਿਲਕੁਲ। ਤੇ ਕਿਸੇ ਨੇ ਏਦਾਂ ਪਲੇਟ ਜਿਹੀ ਰੱਖੀ ਹੋਈ ਆ, ਕੋਈ ਉਸ ਹਿਸਾਬ ਦਾ ਫਿਰ ਨੀਂਹ ਪੱਥਰ ਹੋਊਗਾ। ਤੇ ਪੜ੍ਹਨ ਦੀ ਕੋਸ਼ਿਸ਼ ਕਰਦਾ ਵਾਂ, ਕੋਈ ਦੀਂਹਦਾ ਨਹੀਂ ਚੰਗੀ ਤਰ੍ਹਾਂ। ਦਸ਼ਮੀ ਕੋਈ ਕਿਆ ਲਿਖਿਆ, ਮਤਲਬ ਕੋਈ ਸਮਝ ਨਹੀਂ ਆ ਰਿਹਾ, ਪਰ ਉਹ ਲਿਖਿਆ ਕਿਹੜੇ ਕਿਹੜੇ ਸੰਨ ਦੇ ਵਿੱਚ ਹੈਗਾ ਬਣਿਆ ਇਹ। I think ਜੇ ਤੁਹਾਨੂੰ ਦਿਖਦਾ ਹੋਊਗਾ ਤਾਂ। ਤੇ ਉਨਾਸੀ ਲਿਖਿਆ, ਇੱਕ ਸੌ ਨੱਬੇ ਅੱਸੀ ਤੋਂ ਉਨਾਸੀ ਇੱਦਾਂ ਕੁਛ ਲਿਖਿਆ। ਤੇ ਦੇਖੋ ਸੰਗਤ ਜੀ, ਕਿਆ ਬਾਤਾਂ। ਵੱਧ ਤੋਂ ਵੱਧ ਨਾ ਮੈਂ ਫਿਰ ਤੁਹਾਨੂੰ ਕਹੂੰਗਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰੇਕ ਤੱਕ ਇਹ ਵੀਡੀਓ ਜਾਵੇ, ਕਿਉਂਕਿ ਇਹ ਚੀਜ਼ਾਂ ਦੇਖਣ ਵਾਲੀ ਆ ਜੀ। ਕਿਉਂਕਿ ਜੋ ਚੀਜ਼ ਉੱਜੜ ਗਈਆਂ, ਉਹ ਚੀਜ਼ਾਂ ਜਿਹੜੇ ਬੰਦੇ ਇੱਥੋਂ ਛੱਡ ਕੇ ਗਏ, ਜਿਹੜੇ ਇੱਥੋਂ ਪੜ੍ਹ ਕੇ ਗਏ ਆ, ਉਹਨਾਂ ਤੱਕ ਵੀ ਇਹ ਚੀਜ਼ ਜਾਵੇ, ਉਹਨਾਂ ਦੀ ਤਰੋ ਤਾਜ਼ਾ ਮਤਲਬ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਵਾ। ਤੇ ਆਹ ਦੇਖੋ ਜੀ, ਇੱਧਰਲੀ ਸਾਈਡ ਵੀ ਕੁਛ ਬਣਾਇਆ ਹੋਊਗਾ ਤੇ ਬਾਕੀ ਉਹ ਬਾਉਂਡਰੀ ਜਿਹੀ ਹੋਈ ਆ। ਤੇ ਚਲੋ ਚੱਲਦੇ ਆ ਹੁਣ ਆਪਾਂ। ਤੇ ਇਹ ਸੀ ਜਿਹੜਾ ਕਿ ਡੁੱਬਿਆ ਹੋਇਆ, ਬਾਕੀ ਉਹ ਮੰਦਿਰ ਆ ਤੇ ਬਾਕੀ ਸਾਰਾ ਆਪਾਂ ਬਿਲਕੁਲ ਡੈਮ ਦੇ ਗੱਭੇ ਖੜੇ ਆ ਜੀ। ਦੇਖੋ, ਪੂਰੇ ਡੈਮ ਦੇ ਹੀ ਗੱਭੇ ਖੜੇ ਹੋਏ ਆ। ਤੇ ਆਹ ਲੋ ਜੀ, ਚੈੱਕ ਕਰੋ ਜੀ, ਜਿੱਥੇ ਸਕੂਲ ਸੀ ਉੱਥੇ ਬਿਲਕੁਲ ਖੜਾ ਹੋਇਆ ਮੈਂ। ਇੱਲਾਂ ਘੁੰਮਦੀਆਂ ਪਈਆਂ, ਇੱਲਾਂ ਬਾਜ ਪਤਾ ਨਹੀਂ, ਪਰ ਜ਼ਰੂਰ ਦੱਸਿਓ ਤੁਹਾਨੂੰ ਕਿਹੜਾ। ਵੈਸੇ ਤਾਂ ਮੈਨੂੰ ਇੱਲ ਹੀ ਲੱਗਦੀ ਆ, ਕਿਉਂਕਿ ਮੋਸਟਲੀ ਇੱਲ ਹੀ ਹੁੰਦੀ ਇੱਧਰ। ਤੇ ਤੇ ਆਪਾਂ ਹੁਣ ਉਹ ਉੱਚੀ ਚੜ੍ਹਾਈ ਤੇ ਚੜ੍ਹਨਾ ਜਾ ਕੇ। ਤੇ ਆਹ ਦੇਖੋ ਜੀ, ਥੱਲੇ ਆਉਣਾ ਮੈਂ ਤਾਂ ਇਹ ਕਹੂੰ ਇਕੱਲੇ ਨਾ ਆਵੋ ਤੇ ਨਾਲ ਕਿਸੇ ਨੂੰ ਲੈ ਕੇ ਆਓ। ਤੇ ਮੈਂ ਤਾਂ ਚਲੋ ਆ ਗਿਆ, ਤੇ ਜਿੱਦਾਂ ਵੀ ਆ, ਬਟ ਇਹ ਆ ਕਿ ਚਲੋ ਇੱਕ ਦੂਸਰੇ ਨੂੰ ਸਹਾਰਾ ਹੋ ਜਾਂਦਾ ਵਾ। ਤੇ ਬਾਈ ਚਾਂਸ ਮੈਂ ਕਹੂੰਗਾ ਨਾ ਹੀ ਆਓ ਤਾਂ ਵਧੀਆ ਵਾ, ਕਿਉਂਕਿ ਬਾਅਦ ਚ ਐਵੇਂ ਕੋਈ ਦਿੱਕਤ ਨਾ ਹੋਵੇ ਕਿਸੇ ਚੀਜ਼ ਦੀ। ਤੇ ਬਾਕੀ ਕਿਉਂਕਿ ਪਾਣੀ ਆ, ਠੀਕ ਆ ਨਾ। ਤੇ ਆਪਾਂ ਹੁਣ ਉਹ ਚੜ੍ਹਨਾ ਨੀਚੇ, ਤੇ ਚਲੋ ਚੱਲਦੇ ਆ ਹੈਂ ਤੇ ਚੜ੍ਹੀਏ। ਜਾਂਦੇ ਜਾਂਦੇ ਵੀ ਟਾਈਮ ਲੱਗਣਾ ਵਾ ਚੜ੍ਹਨ ਦਾ ਉੱਤੇ, ਕਿਉਂਕਿ ਉੱਚਾ ਦੇਖੋ ਨਾ ਕਿੰਨਾ, ਪੱਥਰਾਂ 'ਤੇ ਪੈਰ ਸਲਿੱਪ ਕਰਦੇ। ਮੈਂ ਥੱਲੇ ਹੁੰਦਾ ਸੀ, ਤੁਹਾਨੂੰ ਦੱਸਿਆ ਹੀ ਨਾ, ਪੈਰ ਸਲਿੱਪ ਕਰਦਾ ਵਾ। ਤੇ ਇਸ ਕਰਕੇ ਚਲੋ ਚੱਲਦੇ ਹਾਂ, ਹੌਲੀ ਹੌਲੀ ਚੜ੍ਹਦੇ ਹਾਂ ਆਪਾਂ, ਬਸ ਪਹੁੰਚ ਚੱਲੇ ਹਾਂ।
ਜਿੰਨਾ ਉਤਰਨ ਨੂੰ ਟਾਈਮ ਲੱਗਾ, ਚੜਨ ਨੂੰ ਉਹਨੂੰ ਜ਼ਿਆਦਾ, ਉਹ ਤੋਂ ਜ਼ਿਆਦਾ ਲੱਗਣਾ ਵਾ, ਕਿਉਂਕਿ ਜ਼ੋਰ ਲੱਗਣਾ ਵਾ ਚੜਨ ਨੂੰ। ਤੇ ਪੱਥਰ ਥੋੜੇ ਸਲਿੱਪਰੀ ਜਿਹੇ ਹੋਏ ਆ, ਬੜੇ ਹਿਸਾਬ ਨਾਲ ਤੁਰਨੇ ਪੈਂਦਾ, ਬੂਟ ਕਈ ਵਾਰ ਸਲਿੱਪ ਮਾਰ ਜਾਂਦੇ ਆ। ਤੇ ਆਹ ਦੇਖੋ ਕਿੰਨਾ ਪਾਣੀ ਦਾ ਕਿੰਨੀਆਂ ਲੱਕੜਾਂ ਰੁੜ ਰੁੜ ਕੇ ਆਈਆਂ ਹੋਊਗੀਆਂ ਹਨਾ। ਚਲੋ ਚੜ੍ਹਦੇ ਆ, ਚੜ੍ਹਾਈ ਚੜ੍ਹਨ ਵਾਲਾ ਮਾਹੌਲ ਹੋ ਗਿਆ ਵਾ। ਲੋ ਜੀ ਸੰਗਤ ਜੀ, ਆਹਾ ਹਾ, ਚੜ੍ਹਾਈ ਚੜ੍ਹਨ ਦਾ ਜੀ ਅਲੱਗ ਹੀ ਮਜ਼ਾ ਆ ਰਿਹਾ। ਤੇ ਬਸ ਉਹ ਹੋ ਜਾਣਾ ਆ, ਕੰਡੇ ਬਹੁਤ ਤਿੱਖੇ ਆ। ਆਹ ਦੇਖੋ ਇਹ ਲੱਗ ਗਏ, ਆਂਦੇ ਆਂਦੇ ਨਾ ਇਹ ਲੱਗ ਗਿਆ, ਪੈਰ ਤੇ ਲੱਗਦਾ ਪਿਆ ਪੂਰਾ, ਪੈਰ ਨਾ ਸਲਿੱਪ ਮਾਰਦਾ ਪਿਆ। ਲੈ ਜੀ, ਬਸ ਆ ਦੇਖਿਆ। ਚਲੋ ਚੱਲਦੇ ਆਂ ਤੇ ਉੱਪਰ ਜਾ ਕੇ ਵੀਡੀਓ ਕੰਟੀਨਿਊ ਕਰਦੇ ਆਂ। ਇੰਨਾ ਚੜ ਕੇ ਆ ਗਏ ਆਪਾਂ, ਸਾਹ ਬਹੁਤ ਚੜਦਾ ਪਿਆ, ਪੈਰ ਤੇ ਲੱਗਦਾ ਸੀ ਪੂਰਾ। ਤਾਂ ਮੇਰੀ ਹਾਰਟ ਬੀਟ ਤੇਜ਼ ਹੋਣ ਲੱਗ ਪਈ ਕਿਉਂਕਿ ਪੈਰ ਤੇ ਲੱਗਦਾ ਸੀ ਆਹ ਪੱਥਰਾਂ ਤੋਂ ਉੱਤੇ। ਬੜੀ ਹੌਲੀ ਚੜੇ, ਇੰਨੇ ਚੜਨ ਦੇ ਨਾਲ ਹੀ ਸਾਹ ਫੁੱਲਣ ਲੱਗ ਪਿਆ। ਇੰਨੀ ਜਗ੍ਹਾ ਚੜ੍ਹਦੇ ਚੜ੍ਹਦੇ ਨਾ ਸਾਹ ਫੁੱਲਣ ਲੱਗ ਪੈਂਦਾ, ਕਿਉਂਕਿ ਜ਼ੋਰ ਡਬਲ ਲੱਗਦਾ, ਪੈਰ ਤਿਲਕਦਾ ਹੋਵੇ, ਇੱਕ ਸਾਈਡ ਫੋਨ ਫੜਿਆ ਹੋਵੇ, ਦਿੱਕਤ ਹੁੰਦੀ ਆ। ਥੋੜ੍ਹੀ ਦੇਰ ਬਹਿੰਦੇ ਆ ਫਿਰ ਚੱਲਦੇ ਆ। ਲੋਕੇਸ਼ਨ ਚੈੱਕ ਕਰੋ ਬਾਕੀ ਸਾਰੀ। ਡੈਮ ਦਾ ਪਾਣੀ ਓਵਰ ਹੁੰਦਾ ਨਾ, ਤਾਂ ਉਧਰ ਸਾਈਡ ਗੇਟ ਵੱਲੋਂ ਪਾਣੀ ਛੱਡਿਆ ਜਾਂਦਾ ਵਾ। ਤੇ ਆਹ ਦੇਖੋ ਜੀ, ਇੱਥੇ ਦਾ ਕੰਟਰੋਲ ਹੁੰਦਾ ਵਾ। ਤੇ ਇੱਧਰ ਵੀ ਸਾਫ ਸਫਾਈ ਚੱਲਦੀ ਪਈ ਆ, ਆਹ ਦੇਖੋ ਜੀ। ਤੇ ਆਹ ਲਓ ਜੀ, ਐ ਨੂੰ ਫਿਰ ਪਾਣੀ ਛੱਡਿਆ ਜਾਂਦਾ ਇੱਧਰੋਂ ਦੀ ਐ ਦੀ। ਤੇ ਤਕਰੀਬਨ ਡੈਮ ਕਾਫੀ ਵੱਡਾ ਡੈਮ ਆ, ਉਹ ਸਾਰੇ ਪਾਸੇ ਡੈਮ ਹੀ ਡੈਮ ਆ, ਬਹੁਤ ਦੂਰ ਤੱਕ ਡੈਮ ਫੈਲਿਆ ਹੋਇਆ। ਤੇ ਬਾਕੀ ਆ ਜ਼ਰੂਰੀ ਸੂਚਨਾ, ਜ਼ਰੂਰ ਇਹਨੂੰ ਅਮਲ ਕਰਨਾ ਚਾਹੀਦਾ ਵਾ ਜੀ। ਸਫਾਈ ਦਾ ਧਿਆਨ ਰੱਖੋ ਜੀ। ਇੱਥੇ ਸ਼ਰਾਬ ਪੀਣਾ ਮਨਾ ਵਾ, ਪੀਣ ਵਾਲਾ ਜਾਂ ਸਖਤ ਸਮਾਨ ਸਰਕਾਰੀ ਪਰਾਏ ਇਹ ਬੜੇ ਕੁਛ ਲਿਮਿਟ ਚੁੱਕਾ ਵਾ। ਤੇ ਪ੍ਰਾਪਰਟੀ ਲਿਖਿਆ ਹੋਊਗਾ ਹੈ ਦਾ ਕਿਸੇ ਵੀ ਕਿਸਮ ਦਾ ਨੁਕਸਾਨ ਨਾ ਕੀਤਾ ਜਾਵੇ। ਆਪਣੇ ਵਾਹੀਕਲ ਗੇਟ ਦੇ ਅੱਗੇ ਨਾ ਲਾਓ ਜੀ। ਤੇ ਵਾਹੀਕਲ ਆਪਾਂ ਬਿਲਕੁਲ ਸਾਈਡ ਤੇ ਲਾਇਆ ਵਾ, ਗੇਟ ਦੇ ਅੱਗੇ ਨਹੀਂ ਲਾਇਆ। ਤੇ ਇਸ ਕਰਕੇ ਜਿਹੜੀ ਗਾਈਡਲਾਈਨਸ ਜ਼ਰੂਰ ਧਿਆਨ 'ਚ ਰੱਖਿਓ। ਤੇ ਤੇ ਚਲੋ ਗਾਇਸ, ਹੁਣ ਚੱਲਦੇ ਆ। I hope ਤੁਸੀਂ ਸਾਰਿਆਂ ਨੇ ਖੁੱਲੇ ਦਰਸ਼ਨ ਕੀਤੇ ਕਿ ਤਾਂ ਹੁਣ ਬਿਲਕੁਲ ਠੀਕ ਆ, ਨਾਰਮਲ ਹੋ ਕੇ ਦੋ ਮਿੰਟ ਬੈਠੇ, ਮੌਸਮ ਦਾ ਆਨੰਦ ਲਿਆ, ਹਵਾ ਠੰਡੀ ਠੰਡੀ ਚੱਲਦੀ ਪਈ ਆ। ਤੇ ਚੈਨਲ ਤੇ ਕੋਈ ਨਵਾਂ, ਚੈਨਲ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ। ਇਹ ਜੇ ਸੱਠ ਸਾਲ ਪੁਰਾਣਾ ਜਿਹੜਾ ਸਕੂਲ ਡੁੱਬਿਆ ਤੁਹਾਨੂੰ ਦਿਖਾਇਆ ਸੀ, ਕੀ ਕੰਧਾਂ ਦਾ ਹਾਲਾਤ ਆ, ਉਹ ਸਾਰਾ ਕੁਝ ਦਿਖਾਇਆ। ਬਲੈਕ ਬੋਰਡ ਵੀ ਤੁਹਾਨੂੰ ਦਿਖਾਇਆ, ਇੱਥੋਂ ਕਿ ਇੱਕ ਮੁੱਢ ਵੀ ਦਿਖਾਇਆ ਕਿ ਹਜੇ ਵੀ ਮੁੱਢ ਮਜ਼ਬੂਤ ਆ, ਜਿੰਨੀ ਕਾਫੀ ਟਾਈਮ ਸੱਠ ਸਾਲ ਪਾਣੀ 'ਚ ਡੁੱਬਣ ਦੇ ਕਰਕੇ ਤਾਂ ਵੀ ਮੁੱਢ ਗਲਿਆ ਨਹੀਂ, ਨਹੀਂ ਤਾਂ ਪੈਰ ਵਜੇ ਟੁੱਟਣਾ ਚਾਹੀਦਾ ਸੀ, ਪਰ ਹੱਥ ਵੀ ਲਾਇਆ, ਨਹੀਂ ਟੁੱਟਿਆ। ਤੇ ਬਾਕੀ ਮੰਦਿਰ ਦਿਖਾਇਆ ਤਾਂ ਜਿਹੜਾ ਪੰਜ ਹਜ਼ਾਰ ਪਚਵੰਜਾ ਸਾਲ ਪੁਰਾਣਾ ਸ਼ਿਵ ਮੰਦਿਰ ਆ, ਜਿਹੜਾ ਕਿ ਪਾਣੀ 'ਚ ਡੁੱਬਿਆ ਵਾ। ਤੇ ਵੀਡੀਓ ਨੂੰ ਮਤਲਬ ਸ਼ੇਅਰ ਕਰ ਦਿਓ, ਚੈਨਲ ਤੇ ਕੋਈ ਨਵਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਾਂਗੇ ਨੈਕਸਟ ਵਲੋਗ 'ਚ, ਤਦ ਬਾਏ ਬਾਏ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।